ਨੌਜਵਾਨ ਨੂੰ Love Marriage ਕਰਾਣੀ ਪਈ ਮਹਿੰਗੀ। ਸੋ ਬਿਲਕੁਲ ਉਹਨਾਂ ਦੇ ਸਾਲੇ ਵੱਲੋਂ ਹੀ ਜਿਹੜਾ ਬਾਹਰੋਂ ਮੁੰਡੇ ਬੁਲਾ ਕੇ ਘਰ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ।
ਇਹ ਮੇਰੇ ਦੋ ਤਿੰਨ ਸਾਲੇ ਆਏ ਸੀਗੇ, ਤਿੰਨ ਉਹਨਾਂ ਨਾਲ ਮੁੰਡੇ ਆਏ ਸੀਗੇ ਤੇ ਆ ਕੇ ਮੇਰੇ ਨਾਲ ਕੁੱਟਮਾਰ ਕੀਤਾ, ਮੈਨੂੰ ਅੰਦਰੋਂ ਖਿੱਚ ਕੇ। ਮੇਰੀ 2018 14 ਫਰਵਰੀ ਨੂੰ ਹੋਈ ਸੀਗੀ।
ਤੇ ਇਸ ਤੋਂ ਬਾਅਦ ਪਰਿਵਾਰ ਦੇ ਨਾਲ ਕੋਈ ਮੇਲ ਮਿਲਾਪ ਨਹੀਂ ਰਿਹਾ ਸੀ?
ਨਹੀਂ, ਉਸ ਤੋਂ ਬਾਅਦ ਕੋਈ ਮੇਲ ਮਿਲਾਪ ਨਹੀਂ ਹੋਇਆ ਸੀਗਾ। ਫਾਦਰ ਸਾਹਿਬ ਉਹਦੇ ਆਂਦੇ ਸੀਗੇ।
ਧਮਕੀ ਵਗੈਰਾ ਪਹਿਲਾਂ ਮਿਲੀ ਸੀ ਜਾਂ ਸਿੱਧਾ ਹਮਲਾ ਕਰਤਾ ਉਹਨਾਂ ਨੇ?
ਸਿੱਧਾ ਹੀ ਹਮਲਾ ਕਰਤਾ, ਕੋਈ ਧਮਕੀ ਨਹੀਂ ਆਈ ਸੀਗੀ।
ਤੇ ਭਰਾ ਹੁੰਦੇ ਨੇ ਜਾਂ ਮਾਂ-ਬਾਪ ਹੁੰਦੇ ਨੇ, ਉਹ ਤਾਂ ਅਕਸਰ ਦੁਆਵਾਂ ਕਰਦੇ ਨੇ ਕਿ ਜਿਹੜਾ ਮੇਰੀ ਬੇਟੀ ਦਾ ਜਿਹੜਾ ਸੁਹਾਗ ਹੈ, ਮੇਰੀ ਭੈਣ ਦਾ ਸੁਹਾਗ ਹੈ, ਉਹ ਜਿੰਦਾ ਵਸਦਾ ਰਹੇ, ਅਰਦਾਸਾਂ ਕਰਦੇ ਮਾਲਕ ਦੇ ਅੱਗੇ। ਤੇ ਜਿਹੜੇ ਤੁਹਾਡੇ ਭਰਾ ਨੇ ਉਹੀ ਹੁਣ ਜਿਹੜਾ ਤੁਹਾਡੇ ਸੁਹਾਗ ਦੇ ਜਿਹੜੇ ਖਿਲਾਫ ਹਥਿਆਰ ਚੁੱਕ ਕੇ ਆ ਗਏ ਨੇ।
ਹਾਂਜੀ ਹਾਂਜੀ, ਬਹੁਤ ਬਹੁਤ ਗਲਤ ਕੀਤਾ। ਮੈਂ ਤੇ ਆਪ ਕਹਿੰਦੀ ਆ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।
ਧਮਕੀ ਦਿੱਤੀ ਮਾਰਨ ਦੀ ਤੇ ਉਹ ਬਦਮਾਸ਼ ਨੇ ਉਹ।
ਇਹ ਤਾਂ ਬਦਮਾਸ਼ੀ ਵਾਲੇ ਤੋਂ ਜ਼ਿਆਦਾ ਕੀਤਾ ਹੈਗਾ ਜੀ।
ਤੇ ਲੱਗਦਾ Love Marriage ਕਰਾਣੀ ਮਹਿੰਗੀ ਪੈ ਗਈ।
ਲੱਗਦਾ ਹੀ ਹੈ ਮਹਿੰਗੀ ਪੈ ਗਈ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ 2018 ਦੇ ਵਿੱਚ ਨੌਜਵਾਨ ਦਾ ਵਿਆਹ ਹੋਇਆ ਸੀਗਾ। ਸੋ ਬਿਲਕੁਲ ਹੁਣ ਜਿਹੜੇ ਬੱਚੇ ਵੀ ਨੇ, ਸੋ ਮਨ ਦੇ ਵਿੱਚ ਰੰਜਿਸ਼ ਉਹਨਾਂ ਦੇ ਵੱਲੋਂ ਰੱਖੀ ਹੋਈ ਸੀ ਲੜਕੀ ਦੇ ਭਰਾਵਾਂ ਦੇ ਵੱਲੋਂ ਕਿ ਜਿਹੜਾ ਉਹਨਾਂ ਦੇ ਵੱਲੋਂ ਜਿਹੜੀ Love Marriage ਘਰਦਿਆਂ ਦੇ ਖਿਲਾਫ ਹੋ ਕੇ ਉਹ ਕਰਾਈ ਗਈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਨੌਜਵਾਨ ਹੈ ਖੂਨ ਦੇ ਨਾਲ ਲੱਤ-ਬੱਤ ਤੇ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਹੈ ਲਗਾਈ ਜਾ ਰਹੀ। ਸੋ ਬਿਲਕੁਲ ਜਿਹੜੀ CCTV footage ਹੈ ਉਹ ਵੀ ਕੈਦ ਹੋਈ ਹੈ। ਸੋ ਪਰਿਵਾਰ ਨਾਲ ਜਿਹੜੀ ਗੱਲਬਾਤ ਉਹ ਕਰ ਲੈਣੇ ਤੇ ਕਿਤੇ ਨਾ ਕਿਤੇ ਨੌਜਵਾਨ ਲੜਕਾ ਤੇ ਲੜਕੀ ਭਾਵੁਕ ਵੀ ਨੇ, ਇਨਸਾਫ ਦੀ ਗੁਹਾਰ ਲਾ ਰਹੇ। ਉਹਨਾਂ ਦਾ ਕਹਿਣਾ ਅਸੀਂ ਰਾਤ ਦੇ ਧੱਕੇ ਖਾ ਰਹੇ ਹਾਂ, ਕੋਈ ਵੀ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਮੁਲਾਜ਼ਮ ਹੈ, ਸਾਡੀ ਸੁਣਵਾਈ ਨਹੀਂ ਕਰ ਰਿਹਾ, ਨਾ ਹੀ ਸਾਡੀ ਦਰਖਾਸਤ ਲਿਖੀ ਹੈ। ਬ੍ਰਦਰ, ਕੀ ਨਾਮ ਹੈ ਤੁਹਾਡਾ, ਕਿਹੜੇ ਇਲਾਕੇ ਰਹਿੰਦੇ ਹੋ?
ਮੇਰਾ ਨਾਮ ਜਤਿੰਦਰ ਸਿੰਘ ਹੈ, ਮੈਂ ਦੁੱਗਰੀ ਇਲਾਕੇ ਰਹਿੰਦਾ ਵਾਂ।
ਕੀ ਗੱਲਬਾਤ ਕੀ, ਜਿਹੜਾ ਹਮਲਾ ਕੀਤਾ ਹੈ, ਕਦੋਂ ਦੀ ਘਟਨਾ ਹੈ ਤੇ ਕੌਣ ਕੌਣ ਆਇਆ ਸੀਗਾ?
ਇਹ ਮੇਰੇ ਦੋ ਤਿੰਨ ਸਾਲੇ ਆਏ ਸੀਗੇ, ਤਿੰਨ ਉਹਨਾਂ ਨਾਲ ਮੁੰਡੇ ਆਏ ਸੀਗੇ ਤੇ ਆ ਕੇ ਮੇਰੇ ਨਾਲ ਕੁੱਟਮਾਰ ਕੀਤਾ, ਮੈਨੂੰ ਅੰਦਰੋਂ ਖਿੱਚ ਕੇ ਬਾਹਰ ਲਿਆ ਕੇ। ਮੇਰੇ ਬੱਚੇ ਛੋਟੇ ਸੀ, ਮੇਰੇ ਫਾਦਰ ਸਾਹਿਬ ਮੈਨੂੰ ਛੁਡਾਉਂਦੇ ਰਹੇ ਹੈ, ਮੇਰੀ ਵਾਈਫ ਰੌਲਾ ਪਾਉਂਦੀ ਰਹੀ, ਬੱਚੇ ਚੀਕਾਂ ਮਾਰ ਰਹੇ ਸੀਗੇ। ਅਸੀਂ ਚਾਰ ਜਾਣੇ ਸੀਗੇ ਤੇ ਸਾਡੀ ਕੋਈ ਉਹ ਨਹੀਂ ਕੀਤਾ ਹੋਇਆ ਨਹੀਂ ਕਿ ਮੈਨੂੰ ਮਾਰੀ ਗਏ ਆ। ਬਾਅਦ 'ਚ ਮੇਰੀ ਵਾਈਫ ਨੇ ਆ ਕੇ ਮੈਨੂੰ ਛੁਡਾਇਆ। ਮੇਰਾ ਪੂਰਾ ਸਿਰ ਜਿਹੜਾ ਹੈਗਾ ਖੂਨਮ ਖੂਨ ਹੋ ਗਿਆ, ਕੱਪੜੇ ਖੂਨਮ ਖੂਨ ਹੋ ਗਏ ਸੀਗੇ।
ਅੱਛਾ ਬ੍ਰਦਰ, ਤੁਹਾਡੀ ਮੈਰਿਜ ਕਿਹੜੇ ਸਾਲ 'ਚ ਹੋਈ ਸੀ?
ਮੇਰੀ 2018 14 ਫਰਵਰੀ ਨੂੰ ਹੋਈ ਸੀਗੀ।
ਤੇ ਇਸ ਤੋਂ ਬਾਅਦ ਪਰਿਵਾਰ ਦੇ ਨਾਲ ਕੋਈ ਮੇਲ ਮਿਲਾਪ ਨਹੀਂ ਰਿਹਾ ਸੀ?
ਨਹੀਂ, ਉਸ ਤੋਂ ਬਾਅਦ ਕੋਈ ਮੇਲ ਮਿਲਾਪ ਨਹੀਂ ਹੋਇਆ ਸੀਗਾ। ਫਾਦਰ ਸਾਹਿਬ ਉਹਦੇ ਆਂਦੇ ਸੀਗੇ, ਬਾਅਦ ਚੋਂ ਆਉਂਦੇ ਕਾਫੀ ਟਾਈਮ ਤੇ ਕਦੀ ਕਦਾਏ ਆਂਦੇ ਸੀਗੇ, ਕੁੜੀ ਨੂੰ ਮਿਲ ਕੇ ਚਲੇ ਜਾਂਦੇ ਸੀਗੇ।
ਨਹੀਂ, ਬਾਅਦ ਚ ਆਉਂਦੇ ਹੈਗੇ ਆ, ਉਹ ਤਾਂ ਬਾਅਦ ਦੀ ਗੱਲ ਹੈਗੀ ਆ,
ਅੱਛਾ, ਜਿਹੜੇ ਧਮਕੀ ਵਗੈਰਾ ਪਹਿਲਾਂ ਮਿਲੀ ਸੀ ਜਾਂ ਸਿੱਧਾ ਹਮਲਾ ਕਰਤਾ ਉਹਨਾਂ ਨੇ?
ਸਿੱਧਾ ਹੀ ਹਮਲਾ ਕਰਤਾ, ਕੋਈ ਧਮਕੀ ਨਹੀਂ ਆਈ ਸੀਗੀ। ਪਹਿਲਾਂ ਮੈਨੂੰ ਫੋਨ ਜਦੋਂ ਰਾਤੀ ਆਇਆ 11 ਵਜੇ, ਪਹਿਲਾਂ ਮੈਨੂੰ ਫੋਨ ਆਇਆ, ਫੋਨ ਆ ਕੇ ਫਿਰ ਕਹਿੰਦੇ ਆ ਜਾ ਬਾਹਰ ਆ ਜਾ।
ਤੇ ਲੱਗਦਾ Love Marriage ਕਰਾਣੀ ਮਹਿੰਗੀ ਪੈ ਗਈ।
ਲੱਗਦਾ ਹੀ ਹੈ ਮਹਿੰਗੀ ਪੈ ਗਈ।
ਹਾਂ, ਕਿਉਂਕਿ ਜੇ ਗੱਲ ਕਰੀਏ ਤਾਂ ਪਹਿਲਾਂ ਤਾਂ ਤੁਹਾਡਾ ਪਰਿਵਾਰ ਰਾਜੀ ਸੀ, ਉਹਨਾਂ ਦਾ ਪਰਿਵਾਰ ਰਾਜੀ ਨਹੀਂ ਸੀਗਾ। ਤੇ ਪੁਲਿਸ ਦਾ ਵਤੀਰਾ ਕਿਹੋ ਜਿਹਾ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਕੱਲ੍ਹ ਰਾਤ ਦੇ ਅਸੀਂ ਧੱਕੇ ਖਾਣੇ ਪੁਲਿਸ।
ਕੱਲ੍ਹ ਰਾਤ ਦੇ ਧੱਕੇ, ਯਾਨੀ ਕਿ ਹਸਪੀਟਲ ਤੋਂ ਆਏ ਆ ਤੇ ਰਾਤੀ ਵੀ ਰਿਪੋਰਟ ਕਰਾਈ ਆ ਤੇ ਸਾਨੂੰ ਸਵੇਰੇ ਵੀ 10 ਵਜੇ ਦੇ ਆਏ ਆ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ।
ਅੱਛਾ, ਹਥਿਆਰ ਕਿਹੋ ਜਿਹੇ ਸੀ ਉਹਨਾਂ ਕੋਲ?
ਹਥਿਆਰ ਸਰ, ਮੈਂ ਉੱਥੇ ਅੰਧੇਰਾ ਹੈਗਾ ਸੀਗਾ, ਉਹਨੇ ਮੇਰੇ ਪਿੱਛੋਂ ਮਾਰਿਆ ਵਾ। ਇੱਕ ਦੇ ਹੱਥ ਡੰਡਾ ਸੀ, ਇੱਕ ਦੇ ਹੱਥ ਕਿਰਚ ਹੈਗੀ ਸੀਗੀ, ਕੋਈ ਨੁਕੀਲੀ ਜਿਹੀ ਚੀਜ਼ ਹੈਗੀ ਸੀ ਇਦਾਂ ਕਰਕੇ ਜਿਹੜੀ ਮੇਰੇ ਵੱਜੀਆਂ ਨੇ ਐਂ ਕਰਕੇ।
ਉਹਨੇ ਪਿੱਛੋਂ ਮੇਰੇ ਆ ਮਾਰਿਆ ਹਮਲਾ, ਪਿੱਛੇ ਆ ਜਗ੍ਹਾ ਤੇ ਹੋਇਆ ਵਾ, ਆ ਜਗ੍ਹਾ ਤੇ ਹੋਇਆ, ਅੱਖ ਤੇ ਹੋਇਆ ਵਾ।
ਅੱਛਾ ਭੈਣੇ, ਗੱਲ ਕਰੀਏ ਜਿਹੜੇ ਭਰਾ ਹੁੰਦੇ ਨੇ ਜਾਂ ਮਾਂ-ਬਾਪ ਹੁੰਦੇ ਨੇ, ਉਹ ਤਾਂ ਅਕਸਰ ਦੁਆਵਾਂ ਕਰਦੇ ਨੇ ਕਿ ਜਿਹੜਾ ਮੇਰੀ ਬੇਟੀ ਦਾ ਜਿਹੜਾ ਸੁਹਾਗ ਹੈ, ਮੇਰੀ ਭੈਣ ਦਾ ਸੁਹਾਗ ਹੈ, ਉਹ ਜਿੰਦਾ ਵਸਦਾ ਰਹੇ, ਅਰਦਾਸਾਂ ਕਰਦੇ ਮਾਲਕ ਦੇ ਅੱਗੇ। ਤੇ ਜਿਹੜੇ ਤੁਹਾਡੇ ਭਰਾ ਨੇ ਉਹੀ ਹੁਣ ਜਿਹੜਾ ਤੁਹਾਡੇ ਸੁਹਾਗ ਦੇ ਜਿਹੜੇ ਖਿਲਾਫ ਹਥਿਆਰ ਚੁੱਕ ਕੇ ਆ ਗਏ ਨੇ।
ਹਾਂਜੀ ਹਾਂਜੀ, ਬਹੁਤ ਬਹੁਤ ਗਲਤ ਕੀਤਾ। ਮੈਂ ਤੇ ਆਪ ਕਹਿੰਦੀ ਆ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਕਿਉਂਕਿ ਦੇਖੋ ਹੁਣ ਜੋ ਹੈ ਸਭ ਕੁਝ ਮੇਰਾ ਇਹੀ ਨੇ, ਮੇਰੇ ਛੋਟੇ ਛੋਟੇ ਬੱਚੇ, ਉਹ ਮੈਨੂੰ ਮੇਰੇ ਬੱਚਿਆਂ ਨੂੰ ਸਾਂਭ ਲਏਗਾ ਜਿਹੜਾ।
ਅੱਛਾ, ਕਿੰਨੇ ਕੁ ਜਵਾਕ ਨੇ ਤੁਹਾਡੇ?
ਮੇਰੇ ਦੋ ਬੱਚੇ ਨੇਗੇ, ਇੱਕ ਮਤਲਬ 4 ਸਾਲ ਦਾ ਬੇਟਾ ਹੈ, ਮਤਲਬ 5 5.5 ਸਾਲ ਦੀ ਬੇਟੀ ਹੈ। ਉਹ ਫਿਰ ਮੈਨੂੰ ਤਾਂ ਇਹੀ ਸੀ ਵੀ ਫਿਰ ਉਹ ਸਾਂਭ ਲੈਣਗੇ ਆ ਕੇ, ਜੇ ਮੇਰੇ ਬੰਦੇ ਨੂੰ ਹੀ ਮਾਰ ਜਾਣਗੇ ਤੇ ਮੇਰਾ ਕੌਣ ਰਹੂਗਾ ਪਿੱਛੋਂ ਦੀ?
ਕਿਹਾ ਜਾਂਦਾ ਨਾ ਵਿਆਹ ਤੋਂ ਜਿਹੜਾ ਸਾਈਂ ਉਹੀ ਸਿਰ ਦਾ ਸਭ ਕੁਝ ਹੁੰਦਾ ਵਾ।
ਹਾਂਜੀ, ਇਹੀ ਹੈ ਮੇਰੇ ਲਈ ਜੋ ਵੀ ਹੈਗਾ ਵੈ ਵੀ ਇਹੀ ਹੈ। ਜੇ ਉਹਨੂੰ ਕੋਈ ਸੀਗੀ ਉਹਦੇ ਮਨ 'ਚ, ਤੂੰ ਮੇਰੇ ਨਾਲ ਆ ਕੇ ਗੱਲ ਕਰਦਾ ਫਿਰ ਤਾਂ ਮੈਂ ਕੋਈ ਗੱਲ ਕਰਦੀ, ਸਿੱਧਾ ਮਾਰਨ ਦਾ ਕੀ ਮਤਲਬ ਸੀ? ਇੰਨਾ ਜ਼ਿਆਦਾ, ਬਹੁਤ ਜ਼ਿਆਦਾ ਮਾਰਿਆ।
ਤੇ ਹਥਿਆਰ ਵੀ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਵੀ ਸੀਗੇ।
ਤੇ ਲੱਗਦਾ ਹੈ ਜਿਹੜਾ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਰੰਜਿਸ਼ ਹੈ ਕਿਤੇ ਨਾ ਕਿਤੇ ਰੱਖੀ ਹੋਈ ਸੀ।
ਹਾਂਜੀ ਹਾਂਜੀ, ਲੱਗਦਾ ਵੀ ਰੱਖੀ ਹੋਈ ਸੀਗੀ।
ਅੱਛਾ, ਹੁਣ ਪ੍ਰਸ਼ਾਸਨ ਦੇ ਕੋਲ ਆਏ ਹੋ, ਕਿਸ ਤਰੀਕੇ ਕਾਰਵਾਈ ਉਹਨਾਂ ਵੱਲੋਂ ਕੀਤੀ ਗਈ, ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹੀ ਹੈ ਵੀ ਸਾਨੂੰ ਸਹੀ ਇਨਸਾਫ ਦਿੱਤਾ ਜਾਵੇ, ਬਿਲਕੁਲ ਸਹੀ, ਵੀ ਇਹਨੂੰ ਮਾਰਨ ਲਈ ਆਏ ਸੀ ਉਹ ਘਰ ਦੇ ਵਿੱਚ, ਹੈ ਨਾ। ਵੀ ਮੈਨੂੰ ਇਹ ਹੈ ਵੀ ਮੇਰਾ ਮਤਲਬ ਬੰਦਾ ਹੀ ਨਹੀਂ ਰਹੇਗਾ, ਬੱਚਿਆਂ ਨੂੰ ਕੌਣ ਬਾਅਦ ਚੋਂ ਸਾਂਭਣ ਵਾਲਾ ਹੋਏਗਾ?
ਅੱਛਾ, ਲੱਗਦਾ ਹੈ ਪਰਿਵਾਰ ਦੇ ਲੋਕ ਨਾ ਹੁੰਦੇ ਜਾਂ ਤੁਸੀਂ ਨਾ ਹੁੰਦੇ, ਉਹ ਜਾਨ ਤੇ ਵੀ ਨੁਕਸਾਨ ਹੋ ਸਕਦਾ, ਜਾਨੋਂ ਮਾਰ ਸਕਦੇ।
ਹਾਂਜੀ ਹਾਂਜੀ, ਹੋ ਸਕਦਾ ਸੀ। ਜੇ ਮੈਂ ਨਾ ਹੁੰਦੀ ਉੱਥੇ, ਉਹਨੂੰ ਬਿਲਕੁਲ ਮਾਰ ਕੇ ਜਾ ਸਕਦੇ ਸੀ, ਯਾਨੀ ਕਿ ਜਿੱਦਾਂ ਉਹ ਆਏ ਸੀ ਉਹਨੂੰ ਮਾਰਨ ਵਾਸਤੇ ਹੀ ਆਏ ਸੀ ਬਿਲਕੁਲ।
ਸੋ ਬਿਲਕੁਲ ਪਰਿਵਾਰ ਕਿਤੇ ਨਾ ਕਿਤੇ ਭਾਵੁਕ ਹੈ ਤੇ ਕਿਤੇ ਨਾ ਕਿਤੇ ਇਨਸਾਫ ਦੀ ਜਿਹੜੀ ਗੁਹਾਰ ਲਗਾਈ ਜਾ ਰਹੀ। ਸੋ ਜਿਹੜੇ ਨੌਜਵਾਨ ਦੇ ਫਾਦਰ ਸਾਹਿਬ ਨਾਲ ਨੇ ਗੱਲਬਾਤ ਕਰ ਲੈਣੇ, ਕੀ ਕਹਿਣਾ ਚਾਹੋਗੇ ਜੀ? ਜਿਹੜਾ ਬੜਾ ਗੂੜਾ ਰਿਸ਼ਤਾ ਹੁੰਦਾ ਕਹਿੰਦੇ ਜਦੋਂ ਦੋ ਪਰਿਵਾਰਾਂ ਦੇ ਸਿਰ ਜੁੜਦੇ ਨੇ ਤੇ ਉਹੀ ਹੁਣ ਵੈਰੀ ਬਣ ਗਏ ਨੇ।
ਹਾਂਜੀ, ਵੈਰੀ ਬਣ ਗਏ ਹੈਗੇ ਆ। ਤੇ ਤਾਂ ਫੋਨ ਆਇਆ ਮੈਨੂੰ ਤੇ ਧਮਕੀ ਦਿੱਤੀ ਹੈਗੀ ਬਹੁਤ ਜ਼ਿਆਦਾ, ਮੈਂ ਜਾਨੋਂ ਮਾਰ ਦਾਂਗੇ ਫਿਰ।
ਅੱਛਾ, ਤੁਹਾਡਾ ਫਿਰ ਤੁਹਾਨੂੰ ਫੋਨ ਆਇਆ?
ਹਾਂਜੀ।
ਅੱਛਾ ਜੀ।
ਨਹੀਂ ਨਹੀਂ, ਪਹਿਲੋਂ ਆਇਆ ਸੀ, ਪਹਿਲੋਂ ਸਟਾਰਟਿੰਗ ਹੀ ਆਇਆ ਸੀਗਾ, ਫੋਨ ਆਇਆ ਸੀ।
ਸਟਾਰਟਿੰਗ 'ਚ ਫੋਨ ਹੀ ਆਇਆ।
ਅੱਜ ਤੋਂ 8 ਸਾਲ ਪਹਿਲੋਂ ਕੋਈ ਗੱਲਬਾਤ ਨਹੀਂ ਨਾ ਹੋਈ ਇਹਨਾਂ ਨਾਲ ਫੋਨ 'ਤੇ ਕਦੀ ਅੱਜ ਤੱਕ। ਤੇ ਮੈਂ ਫੋਨ ਆਇਆ ਸੀਗਾ, ਫੋਨ 'ਤੇ ਇਹਨੇ ਆਉਂਦੇ ਸਾਰ ਇਹਨੇ ਧਮਕੀ ਦਿੱਤੀ ਹੈ, ਫਿਰ ਗਾਲਾਂ ਕੱਢਣੀਆਂ ਚਾਲੂ ਕਰਤੀਆਂ ਹੈਗੀਆਂ ਨੇ।
ਇੰਨੀ ਧਮਕੀ ਦਿੱਤੀ ਮਾਰਨ ਦੀ ਤੇ ਉਹ ਬਦਮਾਸ਼ ਨੇ ਉਹ?
ਇਹ ਤਾਂ ਬਦਮਾਸ਼ੀ ਵਾਲੇ ਤੋਂ ਜ਼ਿਆਦਾ ਕੀਤਾ ਹੈਗਾ ਜੀ ਇਹਨਾਂ ਨੇ।
ਤੇ ਲੱਗਦਾ ਹੈ ਪੋਲੀਟੀਕਲ ਪ੍ਰੈਸ਼ਰ ਹੈ ਕਿਉਂਕਿ ਪੁਲਿਸ ਅਜੇ ਤੱਕ ਸੁਣਵਾਈ ਨਹੀਂ ਕਰ ਰਹੀ।
ਕੋਈ ਨਹੀਂ ਸੁਣਵਾਈ ਕਰ ਰਹੀ ਹੈ ਜੀ, ਅਸੀਂ ਰਾਤ ਦੇ ਧੱਕੇ ਖਾ ਰਹੇ ਹਾਂ, ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ।
ਸੋ ਬਿਲਕੁਲ ਜੇ ਗੱਲ ਕਰੀਏ ਪਰਿਵਾਰ ਲਗਾਤਾਰ ਜਿਹੜੀ ਇਨਸਾਫ ਦੀ ਗੁਹਾਰ ਲਗਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਦੂਸਰੇ ਪਾਸੇ ਕਿਹਾ ਜਾ ਰਿਹਾ ਜਿਹੜਾ ਲਵ ਮੈਰਿਜ ਕਰਾਣੀ ਮਹਿੰਗੀ ਪਈ, ਕਿਉਂਕਿ ਜਦੋਂ ਉਸ ਵਕਤ ਜਿਹੜੇ ਭਰਾ ਤੇ ਲੜਕੀ ਦੇ ਜਿਹੜੇ ਮਾਤਾ ਪਿਤਾ ਸੀ ਉਹ ਰਾਜੀ ਨਹੀਂ ਸੀਗੇ ਤੇ ਹੁਣ ਜਿਹੜੀ CCTV ਜਿਹੜੀ ਫੁਟੇਜ ਹੈ ਉਹ ਵੀ ਸਾਹਮਣੇ ਹੈ ਤੇ ਲਗਾਤਾਰ ਪਰਿਵਾਰ ਦੇ ਵੱਲੋਂ ਜਿਹੜੀ ਇਨਸਾਫ ਦੀ ਗੁਹਾਰ ਹੈ ਲਗਾਈ ਜਾ ਰਹੀ। ਹੁਣ ਆਉਣ ਵਾਲਾ ਸਮਾਂ ਦੱਸੂਗਾ ਪੁਲਿਸ ਕਦੋਂ ਤੱਕ ਜਿਹੜਾ ਪਰਿਵਾਰ ਨੂੰ ਇਨਸਾਫ ਦਵਾਉਂਦੀ, ਕਿਉਂਕਿ ਜਾਨੋਂ ਮਾਰਨ ਦੀਆਂ ਜਿਹੜੀਆਂ ਧਮਕੀਆਂ ਨੇ ਉਹ ਵੀ ਦਿੱਤੀਆਂ ਗਈਆਂ। ਸੋ ਬਿਲਕੁਲ ਹੁਣ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਹੈ ਕਿਤੇ ਨਾ ਕਿਤੇ ਢਿੱਲੀ ਹੈ। ਸੋ ਹੁਣ ਇਹ ਆਉਣ ਵਾਲਾ ਸਮਾਂ ਦੱਸੂਗਾ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਕਿਸ ਕੇ ਕਾਰਵਾਈ ਕੀਤੀ ਜਾਂਦੀ ਹੈ ਜਾਂ ਪ੍ਰਸ਼ਾਸਨ ਇੰਤਜ਼ਾਰ ਕਰ ਰਿਹਾ ਕਿ ਇਸ ਨੌਜਵਾਨ ਦੇ ਉੱਪਰ ਫਿਰ ਦੁਬਾਰਾ ਜਿਹੜਾ ਜਾਨੋਂ ਮਾਰਨ ਦੀ ਨੀਤੀ ਤੇ ਜਿਹੜਾ ਹਮਲਾ ਕੀਤਾ ਜਾਵੇ। ਇਹ ਪ੍ਰਸ਼ਾਸਨ ਕਿਉਂ ਕੁੰਭਕਰਨ ਦੀ ਨੀਂਦ ਹਰ ਟਾਈਮ ਸੁੱਤਾ ਰਹਿੰਦਾ ਹੈ? ਜਦੋਂ ਪਾਣੀ ਸਿਰ ਤੋਂ ਟੱਪ ਜਾਂਦਾ ਹੈ ਜਾਂ ਜਾਨਲੇਵਾ ਹਮਲਾ ਹੋ ਜਾਂਦਾ, ਪ੍ਰਸ਼ਾਸਨ ਉਸ ਤੋਂ ਬਾਅਦ ਹੀ ਪਹੁੰਚਦਾ ਹੈ। ਤੇ ਹੁਣ ਪਰਿਵਾਰ ਲਗਾਤਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਤੇ ਆਉਣ ਵਾਲਾ ਸਮਾਂ ਦੱਸੂਗਾ ਕਾਰਵਾਈ ਕਿਸ ਕਰੀ ਹੈ, ਉਹ ਕਿੱਥੇ ਜਾਂਦੀ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ। ਉੱਪਰ ਹਮਲਾ ਕੀਤਾ ਸਰ, ਕੀ ਮਾਮਲਾ ਜੀ ਪੂਰਾ?
ਉਹ ਹੁਣੀ ਕੰਪਲੇਂਟ ਆਈ ਹੈ ਜੀ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਉਹ ਕੀਤੀ ਜਾਏਗੀ।
ਤਾਂ ਸਰ, ਕਦੋਂ ਦਾ ਮਾਮਲਾ ਹੈ ਜਦੋਂ ਇਹ ਹਮਲਾ ਹੋਇਆ ਜੀ?
ਇਹ ਰਾਤ ਦੀ ਗੱਲ ਹੈ, ਰਾਤ ਦੀ।
ਪਰ ਲੇਕਿਨ ਇਹ ਜਵਾਈ ਤੇ ਹਮਲਾ ਕਰਤਾ ਸਹੁਰੇ ਪਰਿਵਾਰ ਨੇ ਜੀ।
ਇਹ ਤਾਂ ਹੁਣ ਦੇਖੋ ਜੀ, ਵੈਰੀਫਾਈ ਕਰਾਂਗੇ ਵੀ ਕੀ ਹੈ, ਉਹ ਫੈਕਟ ਦੇਖਾਂਗੇ, ਜਿੱਦਾਂ ਦੀ ਵੀ ਕਾਰਵਾਈ ਉਹ ਕਰਦੇ ਹਾਂ।
ਹਾਂ। ਤੇ ਕਿੱਥੋਂ ਦਾ ਮਾਮਲਾ ਸਰ ਇਹ?
ਇਹ ਇੱਥੇ ਦੁੱਗਰੀ ਦਾ ਹੀ ਹੈ ਜੀ।
ਥਾਣਾ ਦੁਗਰੀ ਦਾ ਹੀ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ, ਤੇ ਦੋਸ਼ੀਆਂ ਦਾ ਪਤਾ ਲੱਗਿਆ ਸਰ ਕੌਣ ਨੇ?
ਹਾਂਜੀ, ਉਹਦੇ ਸਾਲੇ ਸੀ ਜੀ।